ਇਹਦੇ ਜੇ ਮੈਂ ਫਾਇਦੇ ਗਿਣਾਵਾਂ ਨਾ, ਤੁਸੀਂ ਹੈਰਾਨ ਹੀ ਰਹਿ ਜਾਓ।
ਅੱਛਾ।
ਇਹਦਾ ਜਿਹੜਾ ਜੋ ਕੱਟ ਲਾਈਏ ਨਾ, ਦੁੱਧ ਨਿਕਲਦਾ।
ਹੂੰ। ਅੱਛਾ।
ਉਹ ਦੁੱਧ ਜਿਹੜਾ ਨਾ,
ਹਾਂ।
ਅੱਧਾ ਤੁਪਕਾ ਰੂੰ ਨਾਲ ਲਾ ਕੇ ਨਾ ਕੰਨ 'ਚ ਫੇਰੋ, ਕਿੰਨੀ ਕੰਨ ਪੀੜ ਹੋਏ, ਦੋ ਸਕਿੰਟਾਂ ਕੰਨ ਪੀੜ ਦੂਰ।
ਹਾਂ। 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 ਅੱਛਾ, ਇਹਨੂੰ ਰਤਨ ਜੋਤ ਕਹਿੰਦੇ ਆ।
ਹਾਂ, ਤੇ ਮੂੰਹ ਪੀੜ ਕਿੰਨੀ ਹੁੰਦੀ ਹੋਵੇ, ਦੋ ਤਿੰਨ ਤੁਪਕੇ ਮੂੰਹ 'ਚ ਪਾ ਕੇ ਨਾ ਜ਼ੋਰ ਜ਼ੋਰ ਦੀ ਝੱਗ ਬਣਾ ਕੇ ਅੰਦਰ ਲੰਘਾ ਦਿਓ, ਪੰਜਾਂ ਛੇ ਸਕਿੰਟਾਂ 'ਚ ਮੂੰਹ ਪੀੜ ਦੂਰ।
ਹਾਂ ਹਾਂ। ਅੱਛਾ।
ਸਰਵਾਈਕਲ ਦਾ ਕੋਈ ਇਲਾਜ ਨਹੀਂ। ਡਾਕਟਰ ਕੀ ਕ- ਕਰਦੇ, ਬੰਦੇ ਕੁੱਤਾ ਬਣਾ ਦਿੰਦੇ ਆ, ਪਟਾ ਜੂ ਲਾ ਦਿੰਦੇ ਨੇ ਗਲ 'ਚ।
ਹਾਂ ਹਾਂ ਹਾਂ।
ਇਹਦਾ ਨਾ ਦੋ ਤੁਪਕਿਆਂ ਨਾਲ ਪੰਜਾਂ ਮਿੰਟਾਂ 'ਚ ਸਰਵਾਈਕਲ ਦੂਰ।
ਕੀ ਮਾਲਿਸ਼ ਕਰਨੀ ਪੈਂਦੀ?
ਆ ਤੁਹਾਨੂੰ ਮੈਂ ਦੱਸਣਾ, ਆਹ ਵੇਖੋ, ਨਿਕਲਿਆ ਬੜਾ ਔਖਾ ਹੈ।
ਹੂੰ। ਇਹਦਾ ਸੀਜ਼ਨ ਹੁੰਦਾ ਦੁੱਧ ਨਿਕਲਣ ਦਾ ਵੀ?
ਇਹਦਾ ਹੁਣ ਸਿਆਲ ਆ ਗਿਆ ਨਾ।
ਹਾਂ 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 ਹਾਂ।
ਇਹ ਆ- ਆ-
ਅੱਛਾ, ਦਰਦਾਂ ਵੀ ਦੂਰ ਕਰਦਾ ਹੈ?
ਇਹ ਹੋਰ ਤੁਹਾਨੂੰ ਬੜੇ ਆ ਵੇਖਿਓ।
ਮੂੰਹ ਪੱਕਿਆ ਵੀ ਦੂਰ ਕਰਦਾ ਹੈ? ਹਾਂ।
ਹੱਥ ਇਕੱਠਾ ਨਾ, ਸੜ ਗਿਆ ਸੀ ਮੈਂ।
ਹਾਂ। ਅੱਛਾ।
ਸੜਿਆ ਦਾਗ ਹੈਗਾ।
ਹਾਂ ਹਾਂ ਹਾਂ।
ਆ ਮੂੰਹ ਸੜ ਗਿਆ ਸੀ ਬਿਲਕੁਲ।
ਹਾਂ।
ਮਿਲ 'ਚ ਨਾ ਨੌਕਰੀ ਕਰਦਾ ਹਾਂ ਇਲੈਕਟ੍ਰੀਸ਼ਨ ਤੇ ਫਲੈਸ਼ ਪੈ ਗਿਆ ਸੀ।
ਹਾਂ ਹਾਂ।
ਲੱਤਾਂ ਸੜ ਗਈਆਂ ਸੀ।
ਇਹ ਰਤਨ ਜੋਤ ਨਾਲ ਠੀਕ ਹੋ ਜਾਂਦਾ ਹੈ।
ਇਹ ਡੰਗਰ ਨੇ ਇਹਨੂੰ ਖਾਂਦੇ।
ਅੱਛਾ, ਡੰਗਰ ਨਹੀਂ ਖਾਂਦੇ। ਡੰਗਰ ਗੰਨੇ ਨੂੰ ਵੈਸੇ ਟੁੱਟ ਕੇ ਪੈਂਦੇ ਆ।
ਆਪਾਂ ਇਹ ਨਹੀਂ ਖਾਂਦੇ, ਇਹ ਨਹੀਂ ਖਾਂਦੇ।
ਇਹ ਕਿਸ ਕੰਮ ਆਂਦਾ ਗੰਨਾ ਹੈ?
ਇਹ ਜਿਹਨਾਂ ਨੂੰ ਸ਼ੂਗਰ ਹੈ ਨਾ, ਇਹ ਰੋਹ ਪੀਂਦੇ ਆ।
ਹਾਂ। ਰੋਹ ਪੀਂਦੇ ਕੱਢ ਕੇ?
ਹਾਂ।
ਤੇ ਰੋਹ ਟੇਸਟ ਉੱਦਾਂ ਦਾ ਹੀ ਹੁੰਦਾ ਜਾਂ ਵੱਖਰਾ ਕੋੜਾ ਹੁੰਦਾ?
ਬਹੁਤ ਕੋੜਾ, ਕਿਸਾ ਲੱਗ ਗਿਆ।
ਅੱਛਾ।
ਯਾਨੀ ਕਿ ਅਸੀਂ ਆਹ ਵੱਢ ਕੇ ਨਾ ਡੰਗਰਾਂ ਨੂੰ ਪਾਏ ਸੀ।
ਹਾਂ। ਹਾਂ।
ਪੱਤੇ ਖਾ ਲਏ ਸੀ ਉਹਨਾਂ ਆ ਕੇ।
ਹਾਂ। ਗੱਠਲ ਨਹੀਂ ਖਾਂਦੇ, ਜਦ ਕਿ ਗੰਨੇ ਦੀ ਗੱਠਲ ਨੂੰ ਬਹੁਤ ਜ਼ਿਆਦਾ ਪੈਂਦੇ ਆ ਡੰਗਰ, ਮਿੱਠੀ ਹੁੰਦੀ ਹੈ ਨਾ।
ਬਹੁਤ ਪੈਂਦੇ ਆ, ਪਰ ਇਹਨਾਂ ਨਹੀਂ ਖਾਏ ਕਿ ਇਹ ਕੋੜਾ ਹੁੰਦਾ।
ਹਾਂ, ਠੀਕ ਹੈ।
ਅਸ਼ਵਗੰਧਾ।
ਇਹ ਦਿਖਾਈਓ ਜਰਾ, ਬੂਟਾ ਦਿਖਾਈਓ। ਇਹਨੂੰ ਅਸ਼ਵਗੰਧਾ ਕਹਿੰਦੇ ਆ?
ਹਾਂ।
ਬਹੁਤ ਤਾਕਤ ਹੁੰਦੀ ਕਹਿੰਦੇ ਇਹਦੇ ਚ।
ਇਹ ਕਮਜ਼ੋਰੀ ਦੂਰ ਕਰਦਾ, ਮਰਦਾਨਗੀ ਤਾਕਤ ਹੋ ਜਾਂਦਾ ਹੈ।
ਹਾਂ, ਹੋਰ ਕਿਸ ਕਿਸ ਕੰਮ ਆਂਦਾ? ਜੋੜਾਂ ਦੇ ਦਰਦ ਲਈ ਵੀ?
ਜੋੜਾਂ ਦਰਦ, ਫੋੜੇ ਫਿੰਸੀਆਂ ਹੁੰਦੀ, ਟੀਬੀ ਦੀਆਂ ਗੰਢਾਂ ਨੂੰ ਖਤਮ ਕਰਦਾ।
ਹੂੰ।
ਦਿਮਾਗ ਵਧਾਉਂਦਾ।
ਕੀ ਨਾਂ ਪਾਪਾ ਜੀ ਆਪਣਾ ਤੇ ਕਿਦੋਂ ਤੋਂ ਇਹ ਬੂਟੇ ਵੰਡਣ ਦਾ ਕੰਮ ਸ਼ੁਰੂ?
ਵੇਖੋ ਜੀ, ਮੇਰਾ ਨਾਮ ਜਸਬੀਰ ਸਿੰਘ ਹੈ। ਪਿਛਲਾ ਪਿੰਡ ਸਾਡਾ ਬੁੱਢਾ ਡੱਲਾ। ਪਿਤਾ ਜੀ ਦਾ ਨਾਮ ਸਰਦਾਰ ਸਾ- ਸ- ਸਾਧੂ ਸਿੰਘ। ਹਾਂਜੀ, ਤੇ ਬੂਟੇ ਵੰਡਣੇ ਮੈਂ ਜੀ ਤਕਰੀਬਨ ਇਕਹੱਤਰ ਸੰਨ ਤੋਂ ਬੂਟੇ ਵੀ ਤੇ ਆਪਣਾ ਨਾਲ ਮੈਂ ਲੋਕਾਂ ਨੂੰ ਧਾਰਮਿਕ ਲਿਟਰੇਚਰ ਹੀ ਵੰਡਣਾ ਪਿੰਗਲਵਾੜੇ ਦਾ ਤੇ ਸ਼੍ਰੋਮਣੀ ਕਮੇਟੀ ਦਾ। ਉਹ ਫ੍ਰੀ ਲਿਟਰੇਚਰ ਹੁੰਦਾ ਹੈ, ਜਿਹੜਾ ਕਿ ਵਾਤਾਵਰਨ ਪ੍ਰਤੀ ਤੇ ਗੁਰੂਆਂ ਦੇ ਜੀਵਨੀਆਂ ਪ੍ਰਤੀ ਹੁੰਦਾ ਜੀ, ਜਿਹਦੇ ਨਾਲ ਬੰਦੇ ਦੀ ਨਾ ਸੋਚ ਬਦਲੀ ਜਾਂਦੀ ਹੈ, ਤਕਰੀਬਨ ਚੰਗੀ ਸੋਚ ਆ ਜਾਂਦੀ ਉਹਨਾਂ 'ਚ।
ਕਿਹੜੇ ਕਿਹੜੇ ਬੂਟੇ ਵੰਡਦੇ ਹੋ?
ਵੇਖੋ ਜੀ, ਮੈਂ ਬੂਟੇ ਵੰਡਾਂ ਜੀ ਨਿੰਮ, ਤੁਲਸੀ, ਨਿਆਜ਼ਬੋ, ਕੁਵਾਰ ਗੰਦਲ, ਅਸ਼ਵਗੰਧਾ, ਸਟੀਵੀਆ, ਨਾਗਦੋਣ, ਹਾਂਜੀ, ਅਤੇ ਕੁਝ ਇਹੋ ਜਿਹੇ ਬੂਟੇ ਹੁੰਦੇ ਜਿਹੜੇ ਮੈਂ ਬਾਗਾਂ 'ਚੋਂ ਲਿਆਉਂਦਾ, ਹੁੰਦੇ ਬਹੁਤ ਵਧੀਆ ਨੇ, ਕਈਆਂ ਦੇ ਨਾਮ ਹੀ ਨਹੀਂ ਪਤਾ ਹੁੰਦਾ ਜਿਵੇਂ ਬੰਦਾ।
ਕੀ ਸੋਚ ਕੇ ਬੂਟੇ ਵੰਡਣ ਦਾ ਕੰਮ ਸ਼ੁਰੂ ਕੀਤਾ? ਮਨ ਚ ਆਇਆ ਕੀ ਮਨ ਚ ਆਇਆ?
ਮਨ 'ਚ ਆਇਆ, ਵੇਖਿਆ ਵੀ ਲੋਕ ਬੂਟੇ ਵੱਢੀ ਜਾਂਦੇ ਨੇ ਅਤੇ ਲਾਉਂਦੇ ਹੈ ਨਹੀਂ। ਅਤੇ ਇੱਕ ਤਾਂ ਵੇਖੋ, ਜਿਹੜੇ ਬੂਟੇ ਦਾ ਜਿਹੜਾ ਬਾਲਣ ਹੈ ਨਾ, ਇਹਦਾ ਨੁਕਸਾਨ ਕੋਈ ਨਹੀਂ ਗਾ। ਧੂੰਏਂ ਦਾ ਨੁਕਸਾਨ ਹੈਗਾ, ਜਿਵੇਂ ਕਾਰਾਂ ਦੇ ਧੂੰਏਂ ਹੋਣ, ਜਿਹੜੀ ਧਰਤੀ ਦੇ ਥੱਲਿਓਂ ਜਿਹੜੀ ਚੀਜ਼ ਨਿਕਲ ਕੇ ਅਸੀਂ ਬਾਲਾਂਗੇ ਨਾ, ਉਹਦਾ ਸਾਨੂੰ ਨੁਕਸਾਨ ਆ, ਜਿਵੇਂ ਕੋਲਾ ਹੋਇਆ, ਪੈਟਰੋਲ ਹੋਇਆ, ਮਿੱਟੀ ਦਾ ਤੇਲ ਹੋਇਆ।
ਹੂੰ ਹੂੰ
ਜਿਹੜੀ ਉੱਪਰ ਜ਼ਮੀਨ ਦੇ ਉੱਪਰ ਆ ਨਾ, ਜਿਵੇਂ ਦਰਖਤ ਨੇ, ਕਦੀ ਇਹ ਹੁੰਦਾ ਸੀ ਪਿੰਡਾਂ ਦੇ ਦੁਆਲੇ ਦੁਆਲੇ ਧੂੰਏਂ ਦਾ ਘੇਰਾ ਹੁੰਦਾ ਸੀ ਅਤੇ ਕੋਈ ਮੱਛਰ ਮੱਖੀ ਘੱਟ ਬਹੁਤ ਹੁੰਦੀ ਸੀਗੀ।
ਹੂੰ
ਹੁਣ ਬੂਟੇ ਲੋਕੀ ਘਰਾਂ 'ਚ ਵੀ ਡਹਿ ਪਏ ਨੇ ਗੈਸ ਬਾਲਣ, ਹਾਂਜੀ, ਅਤੇ ਬਾਕੀ ਆ ਜਿਹੜੇ ਆਹ ਵਹੀਕਲ ਨੇ ਸਾਰੇ ਹੋ ਗਿਆ ਸੀ ਜੀ। ਅਨੰਦਪੁਰ ਸਾਹਿਬ ਦੇ ਸਥਾਪਨਾ ਦਿਵਸ 'ਤੇ ਵੀ ਸਨਮਾਨਿਤ ਕੀਤਾ ਗਿਆ, ਜਿਹਦੇ ਵਿੱਚ ਬਾਦਲ ਵਗੈਰਾ ਅਤੇ ਮਨਜੀਤ ਸਿੰਘ ਜੀ ਕੇ ਵਗੈਰਾ ਵੱਡੇ ਵੱਡੇ ਲੋਕ ਸਨਮਾਨਿਤ ਹੋਏ ਸੀਗੇ। ਅਤੇ ਬਾਕੀ ਮੈਨੂੰ ਅਕਾਲ ਤਖ਼ਤ ਸਾਹਿਬ ਤੋਂ ਵੀ ਮਾਨ ਆਪਣਾ ਪ੍ਰਸ਼ੰਸਾ ਪੱਤਰ ਮਿਲਿਆ। ਸ਼੍ਰੋਮਣੀ ਕਮੇਟੀ ਵੱਲੋਂ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਅਤੇ ਨਾਲ ਮੈਨੂੰ ਪ੍ਰਸ਼ੰਸਾ ਪੱਤਰ ਦਿੱਤੇ ਗਏ ਨੇ। ਖੇਡ ਮੇਲਿਆਂ ਵਿੱਚ ਮੈਨੂੰ ਬਹੁਤ ਵਾਰ ਸਨਮਾਨਿਤ ਕੀਤਾ ਗਿਆ ਜੀ। ਮੈਂ ਜਿਵੇਂ ਖੋਖਰ ਫੌਜੀਆਂ, ਕੋਟਲਾ ਚਾਹਲ, ਕੋਟਲਾ ਸਾਹੀਆ ਜੋੜੇ।
ਹੋਰ ਕਿਹੜੇ ਕਿਹੜੇ ਮੰਤਰੀ ਨੇ ਸਨਮਾਨਿਤ ਕੀਤਾ?
ਹੋਰ ਜੀ, ਮੈਨੂੰ ਸੁੱਚਾ ਸਿੰਘ ਲੰਗਾਹ ਐਕਸ ਮੰਤਰੀ ਸੀਗੇ, ਸੁਰਜੀਤ ਕੁਮਾਰ ਜਿਆਣੀ, ਨਵਜੋਤ ਕੌਰ ਸਿੱਧੂ, ਹਾਂਜੀ, ਅਤੇ ਇੱਕ ਸੇਖਵਾਂ ਲੁਧਿਆਣੇ ਤੋਂ ਵੀ ਸੀ ਜੀ ਮੰਤਰੀ ਵੀ ਰਹੇ, ਮੈਨੂੰ ਉਹਨਾਂ ਦਾ ਨਾਂ ਚੇਤਾ ਭੁੱਲ ਗਿਆ।
ਸੇਖਵਾਂ।
ਉਹ ਹਾਂ ਹਾਂ, ਉਹ ਸੈਂਟਰ ਦੇ ਮੰਤਰੀ, ਉਹਨਾਂ ਵੀ ਕੀਤਾ ਜੀ, ਕਿਰਨ ਰਿਜੀਜੂ ਨੇ ਵੀ, ਹਾਂਜੀ, ਅਤੇ ਆਹ ਹਿਮਾਚਲ ਪ੍ਰਦੇਸ਼ ਦੇ ਮੁੱਖ ਮੰਤਰੀ ਸੀਗੇ, ਉਹਨਾਂ ਨੇ ਵੀ ਜੀ।
ਹਰਦੀਪ ਪੁਰੀ ਵਗੈਰਾ। ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਕੱਲ੍ਹ ਦੇ ਲੋਕਾਂ ਨੂੰ ਜਾਂ ਨੌਜਵਾਨਾਂ ਨੂੰ?
ਮੈਂ ਤਾਂ ਲੋਕਾਂ ਨੂੰ ਇਹ ਕਹਾਂਗਾ ਭਈ ਵੱਧ ਤੋਂ ਵੱਧ ਬੂਟੇ ਲਾਓ, ਖੂਨਦਾਨ ਕਰੋ, ਆਯੁਰਵੈਦਿਕ ਦਵਾਈਆਂ ਨੂੰ ਵਰਤੋ।
ਆਯੁਰਵੇਦ।
ਅੰਗਰੇਜ਼ੀ ਦਵਾਈਆਂ ਦਾ ਕੋਈ ਫਾਇਦਾ ਨਹੀਂ, ਨੁਕਸਾਨ ਇਹਨਾਂ ਦਾ ਜ਼ਿਆਦਾ, ਕਿਉਂਕਿ ਇਹ ਇੱਕ ਨਸ਼ਾ ਹੀ ਹੈ। ਹਾਂਜੀ, ਜਿੰਨਾ ਚਿਰ ਦਵਾਈ ਦਾ ਨਸ਼ਾ ਰਹਿੰਦਾ, ਉਨਾ ਚਿਰ ਬੰਦਾ ਠੀਕ ਰਹਿੰਦਾ, ਫਿਰ ਬੰਦਾ ਉਸੇ ਤਰ੍ਹਾਂ ਹੋ ਜਾਂਦਾ। ਹਾਂਜੀ।